ਹਾਂਜੀ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਆਪਣੇ YouTube channel ਤੇ ਜੀ। ਆਪਾਂ ਨੇ ਜੀ ਆਹ ਸਾਹਮਣੇ ਖੜਾ ਨਵਾਂ ਪੀਟਰ ਜਿਹੜਾ ਤਿਆਰ ਕਰ ਲਿਆ ਗਾ, ਬਾਈ ਆਏ ਨੇ ਲਿਜਾਣ ਵਾਸਤੇ। ਆਪਾਂ ਇਹਨੂੰ ਥੋੜੇ ਟਾਈਮ 'ਚ ਰਵਾਨਾ ਕਰਨ ਲੱਗੇ ਆਂਗੇ। ਦੇਖ ਸਕਦੇ ਹੋ ਤੁਸੀਂ ਸਾਹਮਣੇ, ਇਹ ਰੇੜੇ ਤੇ ਆਪਾਂ ਨੇ ਜੌਂਡੀਅਰ ਟਰੈਕਟਰ ਵਾਲਾ ਕਲਰ ਕੀਤਾ ਗਾ ਬਾਈਆਂ ਦੀ ਚੁਆਇਸ ਤੇ। ਸਭ ਤੋਂ ਪਹਿਲਾਂ ਆਪਾਂ ਤੁਹਾਡੀ ਪਹਿਲਾਂ ਬਾਈਆਂ ਨਾਲ ਹੀ ਗੱਲ ਕਰਾਉਣੇ ਆ ਵੀ ਉਹਨਾਂ ਨੇ ਆਪਣਾ ਇਹ ਪ੍ਰੋਗਰਾਮ ਕਿੱਥੋਂ ਦੇਖਿਆ, ਕਿਵੇਂ ਆਪਣੇ ਨਾਲ ਗੱਲਬਾਤ ਕੀਤੀ ਤੇ ਕਿਵੇਂ ਆਪਣੇ ਤੱਕ ਪਹੁੰਚੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਤੇ ਆਪਣਾ ਸੰਪਰਕ ਵਿੱਚ ਤੁਸੀਂ ਕਿਵੇਂ ਆਏ ਸੀ ਜੀ?
ਅਸੀਂ ਇਹ ਬਣਵਾਉਣ ਆਏ ਸੀਗੇ ਜੀ।
ਠੀਕ ਹੈ ਜੀ। ਇਹ ਤੁਸੀਂ ਦੇਖਿਆ ਕਿੱਥੋਂ ਇਹ ਜੀ?
ਇਹ ਬਠਿੰਡੇ ਵਾਲੇ ਢਿੱਲੋਂ।
ਹਾਂ ਹਾਂ ਜੀ।
ਉਹਨਾਂ ਦੇ YouTube ਤੇ ਦੇਖਿਆ ਸੀ।
ਠੀਕ ਹੈ ਜੀ, ਫਿਰ ਤੁਹਾਨੂੰ ਚਾਅ ਹੋਇਆ ਜੀ?
ਹਾਂਜੀ, ਫਿਰ ਸੰਪਰਕ ਕੀਤਾ ਭਾਜੀ ਉਹਨਾਂ ਨਾਲ।
ਠੀਕ ਹੈ ਜੀ।
ਸ਼ੇਰ ਸਿੰਘ ਮਿਸਤਰੀ ਨਾਲ।
ਹਾਂਜੀ ਹਾਂਜੀ।
ਤੇ ਫਿਰ ਅਸੀਂ ਵੀ ਬਣਵਾ ਲਿਆ ਅੱਜ।
ਠੀਕ ਹੈ।
ਹੁਣ ਲੈ ਕੇ ਚੱਲੇ ਆਂ।
ਠੀਕ ਹੈ। ਤੇ ਕੰਮ ਕਾਰ ਕੀ ਵਰਤਣਾ ਆਪਾਂ ਇਹ ਤੋਂ ਜੀ?
ਇਹਦੇ ਨਾਲ ਬਸ ਪੱਠੇ ਪੁੱਠੇ ਲੈ ਕੇ ਆਉਣੇ ਆ ਜੀ।
ਠੀਕ ਹੈ ਜੀ, ਬਾਕੀ ਸ਼ੌਂਕ ਆ ਨਾ?
ਬਾਕੀ ਮਾੜਾ ਮੋਟਾ ਤੋਰਾ ਫੇਰਾ।
ਠੀਕ ਹੈ, ਠੀਕ ਹੈ।
ਹਾਂਜੀ।
ਵਧੀਆ ਟਾਈਮ ਤੇ ਮਿਲ ਗਈ ਗੱਡੀ ਤੁਹਾਨੂੰ?
ਬਹੁਤ ਵਧੀਆ ਟਾਈਮ ਤੇ ਮਿਲ ਗਈ ਜੀ। ਜਿੰਨਾ ਟਾਈਮ ਕਿਹਾ ਸੀ ਉਨੇ ਤੇ ਮਿਲ ਗਈ।
ਪਸੰਦ ਆਈ ਗੱਡੀ?
ਗੱਡੀ ਪਸੰਦ ਆ।
ਫਿੱਟ ਆਈ ਕੰਮ?
ਹਾਂ, ਬਹੁਤ ਵਧੀਆ।
ਤੇ ਲਓ ਜੀ, ਆਜੋ ਤੁਹਾਨੂੰ ਆਪਾਂ ਗੱਡੀ ਬਾਰੇ ਥੋੜਾ ਜਿਹਾ ਦਿਖਾ ਦਿੰਦੇ ਆ। ਤੇ ਇਹਦੇ ਵਿੱਚ ਜਿਹੜੀ ਚਾਸੀ ਆਪਾਂ ਨੇ ਉਹ 4x4 Mahindra ਦੀ ਯੂਜ਼ ਕੀਤੀ ਹੈ ਜੀ। ਮੂਹਰੋਂ ਹਿੱਸਾ ਬਦਲਤਾ ਸੀ ਆਪਾਂ ਨੇ, 4x4 ਤੋਂ ਇਹਦਾ ਸਿੰਗਲ ਕਰਤਾ ਸੀ, ਮੂਹਰਲਾ ਹਿੱਸਾ ਬਦਲਤਾ, ਬਾਕੀ ਸਾਰਾ ਦਾ ਸਾਰਾ ਇਹਦਾ ਜਿਹੜਾ ਪਿਛਲਾ ਉਹ 4x4 ਦਾ ਹੀ ਆ। ਤੇ ਚਾਸੀ ਮਹਿੰਦਰਾ ਵਾਲੀ ਆ ਗਈ। ਤੇ ਇੰਜਣ ਇਹਦੇ 'ਚ ਜਿਹੜਾ ਆਪਾਂ ਰੱਖਿਆ ਹੈਗਾ ਮਹਿੰਦਰਾ ਦਾ ਤਿੰਨ ਸਿਲੰਡਰ ਆ ਯਾਰ, DI ਜਿਹੜਾ ਆਪਾਂ ਰੱਖਦੇ ਉੱਚੇ ਮਾਡਲ ਦਾ, 18-19 ਮਾਡਲ ਜਿਹੜੇ ਆਪਣੇ ਇੰਜਣ ਹੁੰਦੇ ਨੇ ਉਵੇਂ ਦਾ ਆਉਂਦੇ ਆ ਇਹ। ਤੇ ਏਅਰ ਕਲੀਨਰ ਵੀ ਆਪਣਾ ਸੁੱਕਾ ਲੱਗਿਆ ਹੋਇਆ। ਤੇ ਨਵੇਂ ਇਹਦੇ ਵਿੱਚ MRF ਦੇ ਟਾਇਰ ਪਾਏ ਹੋਏ ਨੇ ਚਾਰੇ, ਇਹ ਤੁਸੀਂ ਦੇਖ ਸਕਦੇ ਹੋ। ਤੇ ਅੱਗੋਂ ਇਹਦਾ ਸਾਰਾ ਦਾ ਸਾਰਾ ਕੰਮ ਆ ਜਿਹੜਾ ਉਹ ਕੰਪਲੀਟ ਹੈਗਾ। ਲਾਈਟਾਂ, ਇੰਡੀਕੇਟਰ, ਹਾਰਨ ਤੇ ਸੀਸੇ ਵਗੈਰਾ ਸਾਰਾ ਇਹਦਾ ਜਿਹੜਾ ਕੰਮ ਉਹ ਆਪਾਂ ਨੇ ਕੰਪਲੀਟ ਕੀਤਾ ਹੋਇਆ। ਤੇ ਬਾਈ ਹੋਰੀ ਕਹਿੰਦੇ ਵੀ ਸਾਨੂੰ ਸਪੈਸ਼ਲ ਬ੍ਰੇਕਾਂ ਚਾਹੀਦੀਆਂ ਨੇ, ਇਸ ਕਰਕੇ ਆਪਾਂ ਇਹਦੇ ਉੱਤੇ ਸਰਵਾ ਯੂਜ਼ ਕੀਤਾ ਹੈਗਾ। ਤੇ ਪਾਵਰ ਇਹਦੇ 'ਚ ਅਲਟਰਨੇਟਰ ਆ ਗਿਆ, ਇਹ ਤੁਸੀਂ ਦੇਖ ਸਕਦੇ ਹੋ, ਪਾਵਰ ਬ੍ਰੇਕ ਨੇ ਤੇ ਪਾਵਰ ਇਹਦੇ 'ਚ ਅਲਟਰਨੇਟਰ ਆ ਗਿਆ। ਤੇ ਬਲੈਰੋ ਵਾਲਾ ਗੇਅਰ ਆ ਗਿਆ, ਚੌਥਾ ਟਾਪ ਆ ਤੇ ਪੰਜਵਾਂ ਬੈਕ ਆ, ਸੈਲਫ ਸਟਾਰਟ ਹੈਗਾ, ਤੁਸੀਂ ਸਾਈਡ ਤੋਂ ਦੇਖ ਸਕਦੇ ਹੋ। ਤੇ ਨਵੇਂ ਟਾਇਰ ਨੇ MRF ਦੇ, ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਛੋਟੇ ਪੈਰਦਾਨ ਲੱਗੇ ਹੋਏ ਨੇ, ਕਈ ਵਾਰ ਬਜ਼ੁਰਗ ਬੰਦਾ ਹੁੰਦਾ, ਉਹ ਤੋਂ ਚੜ੍ਹਿਆ ਨਹੀਂ ਜਾਂਦਾ ਨਾ ਸਿੱਧਾ ਉੱਪਰ ਪੱਬ ਚੱਕਣ ਨਾਲੋਂ, ਵਿਚਾਲੇ ਛੋਟੇ ਪੈਰਦਾਨ ਲੱਗੇ ਹੋਏ ਨੇ ਜਿਹੜੇ ਉਹ ਥੋੜੀ ਸਹਾਇਤਾ ਕਰ ਦਿੰਦੇ ਨੇ। ਤੇ ਛੋਟਾ ਟੂਲ ਬਾਕਸ ਹੈ।
ਤੇ ਛੋਟਾ ਟੂਲ ਬਾਕਸ ਆ ਗਿਆ ਜੀ। ਤੇ ਇਹਦੇ ਵਿੱਚ ਆਪਾਂ ਕੋਈ ਚਾਬੀ, ਪਾਨਾ, ਪੇਚਕਸ, ਪਲਾਸ ਕੁਛ ਵੀ ਰੱਖਣਾ ਉਹ ਰੱਖ ਸਕਦਾ। ਤੇ ਆਪਣਾ ਕੰਟੈਕਟ ਨੰਬਰ ਆ ਗਿਆ, ਮਿਸਤਰੀ ਸ਼ੇਰ ਸਿੰਘ sheron wala, 9464629512। ਤੇ ਪੰਜਾਬ ਤੇ ਪਿਛਲੀ ਸਾਈਡ ਇਹਦਾ ਡੀਜ਼ਲ ਟੈਂਕ ਆ ਗਿਆ। ਇਹਦੇ ਸਾਈਡ ਤੇ ਜਗ੍ਹਾ ਘੱਟ ਰਹਿਣ ਕਰਕੇ ਆਪਾਂ ਨੇ ਇਹਦਾ ਡੀਜ਼ਲ ਟੈਂਕ ਆ ਜਿਹੜਾ ਉਹ ਪਿੱਛੇ ਛੱਡਤਾ, ਕਿਉਂਕਿ ਪਿੱਛੇ ਤੇ ਬਹੁਤ ਜਗ੍ਹਾ ਪਈ। ਤੇ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਪਿਛਲੇ ਟਾਇਰ ਵੀ ਇਹਦੇ 'ਚ ਨਵੇਂ ਨੇ। ਤੇ ਪਿੱਛੇ ਦਾ ਡਾਲਾ ਜਿਹੜਾ ਡਾਲਾ ਆ ਗਿਆ, ਤੇ ਡਾਲੇ ਤੇ ਆਪਣਾ ਫੁੱਲ ਐਡਰੈਸ ਲਿਖਿਆ ਹੋਏਗਾ, ਵਿਸ਼ਵਕਰਮਾ ਐਗਰੀਕਲਚਰ ਵਰਕ, ਸੁਨਾਮ ਰੋਡ, ਪਿੰਡ sheron, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਸਟੇਟ ਪੰਜਾਬ। ਤੇ ਕੰਟੈਕਟ ਨੰਬਰ ਆ ਗਿਆ ਜੀ। ਇਸੇ ਤੇ ਆਪਣੀ WhatsApp ਆ ਗਈ। ਤੇ ਪਿੱਛੇ ਆਪਣਾ YouTube channel ਆ ਗਿਆ ਜੀ। ਤੇ ਤੁਸੀਂ ਦੇਖ ਸਕਦੇ ਹੋ ਸਾਰਾ ਦਾ ਸਾਰਾ। ਤੇ ਗਰਦ ਖੁਰੇ ਲੱਗੇ ਹੋਏ ਨੇ। ਬਾਡੀ ਆ ਜਿਹੜੀ ਇਹਦੀ 2 ਫੁੱਟ ਦੀ ਉਚਾਈ ਆ, 9 ਫੁੱਟ ਦੀ ਲੰਬਾਈ ਆ ਤੇ 5 ਫੁੱਟ ਦੀ ਇਹਦੀ ਚੌੜਾਈ ਹੈ। ਇਹ ਤੁਸੀਂ ਦੇਖ ਸਕਦੇ ਹੋ। ਤੇ ਜਾਣਾ ਇਹਨੇ ਹੁਸਿਆਰਪੁਰ ਚੱਲ, ਹੁਸਿਆਰਪੁਰ ਜ਼ਿਲ੍ਹਾ ਆ ਗਿਆ ਬਾਈਆਂ ਦਾ, ਹਿਮਾਚਲ ਤੇ ਬਾਰਡਰ ਤੇ ਜਮਾ। ਕਹਿੰਦੇ ਵੀ ਹਿਮਾਚਲ ਸਾਡੇ ਤੋਂ 18-19 ਕਿਲੋਮੀਟਰ ਰਹਿੰਦਾ ਹੈਗਾ। ਤੇ ਚੱਲਣਾ ਇਹਨੇ ਵੱਧ ਪਹਾੜਾਂ 'ਚ ਹੀ ਹੈ, ਕਿਉਂਕਿ ਉੱਧਰਲੀ ਸਾਈਡ ਬਾਈ ਕਹਿੰਦਾ ਜਾਂਦੇ ਆਉਂਦੇ ਰਹਿੰਦੇ ਹੈਗੇ ਗੇੜੀ ਤੇ, ਇਸ ਕਰਕੇ। ਤੇ ਇੱਧਰ ਦੀ ਆ ਗਈ ਬੈਟਰੀ 60 ਨੰਬਰ, ਤੇ ਉਵੇਂ ਦੀ ਉਵੇਂ ਸਾਰੀ ਕਵਰ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ ਦੋਸਤੋ, ਲੈ ਕੇ ਮਾਲਕ ਦਾ ਨਾਂ ਕਰਤੀ ਗੱਡੀ ਸਟਾਰਟ ਤੇ ਹੁਣੇ ਚੱਲ ਪਈ ਹੁਸਿਆਰਪੁਰ ਤੇ ਪਿੰਡ ਜੰਡੋਲੀ। ਲਓ ਜੀ, ਮੋਟਰਸਾਈਕਲ ਵਿੱਚ ਬੰਨ੍ਹਤਾ ਆਪਾਂ ਨੇ ਤੇ ਮੌਕਾ ਰਿਹਾ ਫੇਰ ਮਿਲਾਂਗੇ। ਲਓ ਜੀ, ਜੇਕਰ ਆਪਣੀ ਗੱਡੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।